मेरा मोहम्मद शहजाद।
मोहम्मद, क्या हुआ?
मेरे साथ जी, मैं ना दुकान पर काम कर रहा था। हमारी ना ये सिंगला टायरों वाले ना, हम वो आके दुकान में हमें पीट गए।
क्यों पीटा उन्होंने आपको?
हमारी गाड़ी खड़ती है वहाँ मार्केट में, गाड़ी का ਰੌਲਾ ਸੀਗਾ ਜੀ।
कहाँ मारी, किस चीज़ से चोट मारी उन्होंने?
उसने मुझे मारा जी, ਰਾਡ ਸੀਗੀ, ਕਿਰਪਾਨ ਸੀ ਤੇ ਹੋਰ ਵੀ ਕਰੇਟ ਸੀਗੇ ਜੀ, ਕਾਫੀ ਕੁਛ ਸੀਗਾ ਉਹਨਾਂ ਕੋਲ।
कितने लोग आए?
वो ਆਏ ਸੀ दस पंद्रह लोग से जी।
किस चीज़ पर आए थे?
वो लड़- मारने ही आए ਸੀ मुझे, ये अभी इसको मारेंगे।
क्या चाहते हैं आप?
मुझे इंसाफ दो जी।
का, काम क्या करते हैं आप?
मेरा जी बीजों का काम है, यही रामबाग के पास दुकान है।
ਮੇਰਾ ਨਾਂ ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ ਜੀ, ਅਹ ਕੀ ਘਟਨਾ ਹੋਈ ਹੈ ਜੀ? ਕੌਣ ਹੈ ਤੁਹਾਡਾ ਮਰੀਜ਼ ਇੱਥੇ?
ਇਹ ਜਿਹੜਾ ਮਰੀਜ਼ ਹੈ ਜੀ, ਸਾਡਾ ਭਤੀਜਾ ਜੀ।
ਕੀ ਗੱਲ ਹੋਈ ਹੈ?
ਗੱਲ ਇਹ ਪੱਤਰਕਾਰ ਦੀ ਗੱਡੀ ਸੀ, ਪੱਤਰਕਾਰ ਸਾਹਿਬ ਨਾਲ ਗੱਡੀ ਖੜਾਉਣ ਗਏ ਤੇ ਉਹਨਾਂ ਨੇ ਜਾ ਕੇ ਬਾਅਦ ਚ ਉਹ ਮੁੰਡੇ ਉਹਨਾਂ ਦੇ ਆਏ ਸਿੰਗਲੇ ਟਾਇਰਾਂ ਵਾਲੇ ਦੇ, ਉਹਨਾਂ ਨੇ ਪੱਤਰਕਾਰ ਸਾਹਿਬ ਨੂੰ ਕੁੱਟਣ ਲੱਗੇ। ਇਹ ਜਵਾਕ ਛਡਾਉਂਦਾ ਸੀਗਾ ਜੀ ਤੇ ਬਾਅਦ ਜਵਾਕ ਨੂੰ ਛਡਾਉਂਦੇ ਛਡਾਉਂਦੇ ਜਵਾਕ ਦੇ ਸਿਰ 'ਚ ਕੁਹਾੜੀ ਮਾਰੀ ਉਹਨਾਂ ਨੇ।
ਕਿੰਨੇ ਕ ਬੰਦੇ ਸੀ ਉਹ?
ਪੰਦਰਾਂ ਵੀਹ ਜਣੇ ਸੀ ਜੀ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਹੈਂ, ਅਸੀਂ ਤਾਂ ਇਹ ਚਾਹੁੰਦੇ ਜੀ, ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੁਸ ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਮੈਂ ਰਜਨੀਸ਼, ਪੱਤਰਕਾਰ ਪੰਜਾਬ ਕੇਸਰੀ। ਮੇਰਾ ਕਾਰ ਨੂੰ ਲੈ ਕੇ ਨਾ ਝਗੜਾ ਸੀਗਾ ਆਪਣੇ ਨਿਊ ਸਿੰਗਲਾ ਟਾਇਰ ਵਾਲਿਆਂ ਨੂੰ ਕਿਹਾ ਸੀ ਕਾਰ ਤੁਸੀਂ ਦਫ਼ਤਰ ਮੂਹਰੇ ਨਾ ਖੜ੍ਹਾਓ, ਇਹ ਹਟਦੇ ਨਹੀਂ ਸੀਗੇ। ਮੈਂ ਇਹਨਾਂ ਦੀ ਦੁਕਾਨ ਮੂਹਰੇ ਗੱਡੀ ਖੜ੍ਹੀ ਕਰਾਇਆ ਅੱਜ, ਇਹ ਮੈਨੂੰ ਕੁੱਟਣ ਆ ਗਏ ਦਫ਼ਤਰ ਦੇ ਵਿੱਚ ਅਤੇ ਬਾਅਦ ਵਿੱਚ ਇਹ ਮੁੰਡੇ ਸਾਰੇ ਬਚਾਉਣ ਆ ਗਏ ਅਤੇ ਸੱਟਾਂ ਸੁੱਟਾਂ ਮਾਰ ਗਏ ਮੇਰੇ ਦੂਜੇ ਮੁੰਡੇ, ਇਹ ਨਿਊ ਸਿੰਗਲਾ ਟਾਇਰ ਵਾਲੇ। ਅਸੀਂ ਹੌਸਪੀਟਲ 'ਚ ਆ ਗਏ। ਬਾਅਦ ਦੇ ਵਿੱਚ ਇਹ ਥਾਰ ਥੂਰ ਗੱਡੀਆਂ 'ਤੇ ਭਰ ਕੇ ਲੈ ਕੇ ਆਏ ਆ ਬੰਦੇ, ਕਹਿੰਦੇ ਕਿ ਅਤੇ ਇਹ ਮੁੰਡੇ ਸੱਟਾਂ ਸੁੱਟਾਂ ਮਾਰ ਗਏ। ਗੈਂਗ ਸੀ ਮੁੜ ਕੇ ਇਹਨਾਂ ਦਾ ਕੋਈ, ਇਹ ਚੌਦਾਂ ਪੰਦਰਾਂ ਮੁੰਡਿਆਂ ਦਾ ਕੋਈ ਲੈ ਕੇ ਆਏ ਕੋਈ।
ਕੀ ਮੰਗ ਕਰਦੇ ਹੋ?
ਹੈਂ?
ਮੰਗ ਕੀ ਹੈ ਤੁਹਾਡੀ?
ਮੈਂ ਕਿਹਾ ਵੀ ਉਹਨਾਂ 'ਤੇ ਉਹ ਕੀਤੀ ਜਾਵੇ, ਅਮ, ਪਰਚਾ ਦਰਜ ਕਰਕੇ ਪੁਲਿਸ ਜਿਹੜਾ ਕਿ ਇਹਨਾਂ ਨੂੰ ਤਿੰਨ ਸੌ ਸੱਤ, ਤਿੰਨ ਸੌ ਦਾ ਇਰਾਦਾ ਕਤਲ ਦਾ ਪਰਚਾ ਪਾਇਆ ਜਾਵੇ ਇਹਨਾਂ 'ਤੇ, ਅਤੇ ਨਹੀਂ ਅਸੀਂ ਫਿਰ ਜਿਹੜਾ ਹੈਗਾ ਸੜਕ ਜਾਮ ਕਰਾਂਗੇ ਉੱਥੋਂ ਯੂਨੀਅਨ ਆਪਣੀ ਮਾਰਕੀਟ ਵੱਲੋਂ।
ਇਹਦੇ ਵਿੱਚ ਨਾ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਕੱਲ ਸਾਡੇ ਕੋਲ ਇੱਕ ਐਮਐਲਆਰ ਆਈ ਸੀ ਵੀ ਅਹ, ਪੱਤਰਕਾਰ ਨੇ ਜਗਬਾਣੀ ਤੋਂ ਰਜਨੀਸ਼ ਗੋਇਲ, ਉਹਨਾਂ ਦੀ ਕੁੱਟਮਾਰ ਹੋਈ ਹੈ। ਆਪਸ ਵਿੱਚ ਮਾਰਕੀਟ ਦੇ ਵਿੱਚ ਲੜਾਈ ਹੋਈ, ਜਿਹਦੇ ਵਿੱਚ ਕੁਝ ਅਨਸਰ ਜਿਹੜੇ ਆ ਉਹ ਇਕੱਠੇ ਹੋ ਕੇ ਉਹਨਾਂ ਨੇ ਉਹਨਾਂ ਦੀ ਸੱਟ- ਉਹਨਾਂ ਦੇ ਸੱਟਾਂ ਮਾਰੀਆਂ। ਇਹ ਤੋਂ ਬਾਅਦ ਫਿਰ ਦੁਬਾਰਾ ਫਿਰ ਇਕੱਠੇ ਹੋ ਕੇ ਉਹਨਾਂ ਨੇ ਜਿਹੜਾ ਮਾਰਕੀਟ ਦੇ ਵਿੱਚ ਦੋ ਬੰਦਿਆਂ ਦੀ ਕੁੱਟਮਾਰ ਕੀਤੀ। ਇਸ ਸੰਬੰਧ ਵਿੱਚ ਅਸੀਂ ਜਿਹੜੀ ਹੈ ਇਹਨਾਂ ਦੇ ਬਿਆਨ ਦਰਜ ਕਰ ਲਏ ਹੈ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਅਸੀਂ ਉਹਨਾਂ ਦੇ ਖਿਲਾਫ ਲੈ ਰਹੇ ਹਾਂ। ਅਸੀਂ ਪੂਰੇ ਪੱਤਰਕਾਰ ਭਾਈ- ਭਾਈਚਾਰੇ ਦੇ ਨਾਲ ਹਾਂ।
ਕਿੰਨੇ ਬੰਦੇ ਅਰੈਸਟ ਕੀਤੇ ਜੀ?
ਅਸੀਂ ਇਹਦੇ ਅਰੈਸਟ ਹੈ ਜੇ ਹੁਣ ਇਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਸਾਡੀ ਕਾਰਵਾਈ ਹੋਊਗੀ।
ਇੱਕ ਸਰ, ਚੌਵੀ ਘੰਟੇ ਬੀਤ ਗਏ, ਪੁਲਿਸ ਨੇ ਹਜੇ ਤੱਕ ਬਿਆਨ ਦਰਜ ਕਿਉਂ ਨਹੀਂ ਕੀਤੇ?
ਇਹ ਇਸ ਵਿੱਚ ਜਿਹੜੀ ਕੱਲ੍ਹ ਇੱਕ ਐਮਐਲਆਰ ਸਾਨੂੰ ਮਿਲੀ ਹੈ ਤੇ ਅਸੀਂ ਹੁਣ ਫੌਰਨ ਹੀ ਜਿਹੜਾ ਮੈਂ ਆਪ ਆਇਆ ਇਸ ਸੰਬੰਧ ਵਿੱਚ ਬਿਆਨ ਦਰਜ ਕਰਕੇ ਹੁਣੇ ਕਾਰਵਾਈ ਕਰਾਂਗੇ ਜਲਦੀ ਤੋਂ ਜਲਦੀ।